ਕਿ ਜਿਹੜਾ ਉੱਥੇ ਪਰਮਾਣੂ ਜਿਹੜਾ ਸੀਗਾ, ਉਹਦੇ ਨਾਲ ਕੁਝ ਕੋਈ ਉੱਥੋਂ ਰਿਸਾਵ ਜਾਂ ਕੁਝ ਹੋਇਆ, ਜਿਹਦੇ ਕਰਕੇ ਅਮਰੀਕਾ ਨੇ ਇਹ ਇੰਟਰਫੇਰੈਂਸ ਕੀਤੀ ਹੈ ਕਿ ਜਿਹੜਾ ਇਹ ਇਹਨੂੰ ਤਾਂ ਕਿ ਰੋਕਿਆ ਜਾਵੇ, ਜਿਹੜਾ ਬਹੁਤ ਕਾਫੀ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋ ਸਕਦਾ।
ਵੇਖੋ, ਮੇਰੀ ਬੇਨਤੀ ਸੁਣੋ, ਇਹਦੇ ਬਾਰੇ ਮੈਂ I am not expert on this. ਮੇਰੀ ਤੇ ਇੱਕ ਐਜ਼ ਅ ਸਧਾਰਨ ਹਿੰਦੁਸਤਾਨੀ, ਇਸ ਦੇਸ਼ ਦਾ ਹਿੰਦੁਸਤਾਨੀ ਹੋਣ ਦੇ ਵਿੱਚ ਮੈਂ ਇੰਨਾ ਹੀ ਅਸੀਂ ਚਾਹੁੰਦੇ ਦੇ ਵਿੱਚ ਚਰਚਾ ਹੋਏ, ਆਪਣੀ ਸਾਰੀ ਗੱਲ ਜਿਹੜੀ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ, ਉਸ ਨੂੰ ਦੂਰ ਕੀਤਾ ਜਾਏ, ਆਪਣਾ ਪੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ, ਹਮੇਸ਼ਾ ਰਹੇਗਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ, ਦੇਸ਼ ਇੱਕ ਰਹੇਗਾ, ਜਿਸ ਤਰ੍ਹਾਂ ਅੱਗੇ ਹੀ ਅਸੀਂ ਇੱਕ ਹਾਂ। ਸੋ ਇਹ ਕੋਈ ਸਪੈਸੀਫਿਕ ਗੱਲ ਤੇ ਮੈਂ ਜਵਾਬ ਨਹੀਂ ਦੇ ਸਕਦਾ, ਸਪੈਸੀਫਿਕ ਜਵਾਬ ਤੇ ਸਰਕਾਰ ਹੀ ਉੱਤੇ ਦੇ ਸਕਦੀ ਹੈ। ਮੈਂ ਤੇ ਆਪਣਾ ਐਜ਼ ਅ ਸਧਾਰਨ ਹਿੰਦੁਸਤਾਨੀ ਆਪਣਾ ਇੱਕ ਵਿਊ ਪੁਆਇੰਟ ਰੱਖਿਆ, ਇੱਕ ਪੰਜਾਬੀ ਵੱਲੋਂ ਵੀ ਵਿਊ ਪੁਆਇੰਟ ਰੱਖਿਆ। ਪੰਜਾਬੀ ਚਾਹੁੰਦੇ ਨੇ ਕਿ ਸੈਂਟਰਲ ਸਰਕਾਰ ਅੱਗੇ ਵਧੇ, ਸਾਡੀ ਮਦਦ ਕਰੇ, ਸਾਡੀ ਬਾਂਹ ਫੜੇ। ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਜਦੋਂ ਵੀ ਕਿਤੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਾਲਾਤ ਵਿਗੜਦੇ ਨੇ। ਸੋ ਇਹ ਬੇਸਿਕ ਇਹਦਾ ਕਾਰਨ ਜਿਹੜਾ ਸੀ, ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ, ਬਾਰਡਰ ਏਰੀਆਜ਼ ਤੇ ਵੀ ਸਪੈਸੀਫਿਕ ਗੱਲ ਕੀਤੀ ਹੈ। ਕੋਈ ਇਸ ਤੋਂ ਇਲਾਵਾ ਕੋਈ ਗੱਲ ਹੈ?
ਬਾਜਵਾ ਸਾਹਿਬ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈਗਾ ਪਾਣੀਆਂ ਵਾਲਾ ਜਿਹੜਾ ਮੁੱਦਾ ਹੈਗਾ, ਉਹ ਸਮਝੌਤਾ ਜਿਹੜਾ ਰੱਦ ਹੈਗਾ, ਰੱਦ ਹੀ ਰਹੇਗਾ, ਇਹਦੇ ਉੱਤੇ ਕੋਈ ਗੱਲ ਨਹੀਂ ਹੋਏਗੀ।
ਨੁਕਸਾਨ ਹੋਇਆ।
ਸਿਰਫ ਗੱਲ ਪੀਓਕੇ ਤੇ ਹੋਏਗੀ ਜਾਂ ਆਤੰਕਵਾਦ ਤੇ ਹੋਏਗੀ ਇਨ ਫਿਊਚਰ ਜਿਹੜੀ ਹੋਏਗੀ।
ਦੇਖੋ, ਪ੍ਰਾਈਮ ਪ੍ਰਾਈਮ ਮਿਨਿਸਟਰ ਸਾਹਿਬ ਨੇ ਜੋ ਗੱਲ ਕਹੀ ਹੈ, ਵੇਖੋ, ਇਸ ਟਾਈਮ ਮੈਂ ਤੇ ਜਿੰਨੀ ਆਪਣੀ ਗੱਲ ਰੱਖਣ ਵਾਸਤੇ ਆਇਆ ਸੀ, ਉਨੀ ਗੱਲ ਹੀ ਰੱਖਣਾ ਚਾਹੁੰਦਾ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜੀ
ਸੈਸ਼ਨ ਹੋਏਗਾ, ਸਾਰੀਆਂ ਗੱਲਾਂ ਉੱਥੇ ਕਲੈਰਿਟੀ ਹੋ ਜਾਣਗੀਆਂ।
ਜੀ।
ਗਵਰਨਮੈਂਟ ਆਫ ਇੰਡੀਆ, ਹਰ ਹਿੰਦੁਸਤਾਨੀ ਗਵਰਨਮੈਂਟ ਆਫ ਇੰਡੀਆ ਦੇ ਨਾਲ ਅੱਜ ਹਿੰਦੁਸਤਾਨ 'ਚ ਬੈਠਾ ਜਾਂ ਦੁਨੀਆ ਭਰ 'ਚ ਬੈਠਾ, ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤਾਲੁਕ ਰੱਖਦੇ ਲੋਕ ਨੇ, ਉਹ ਹਮੇਸ਼ਾ ਚਾਹੁੰਦੇ ਕਿ ਸਾਡਾ ਦੇਸ਼ ਚੜ੍ਹਦੀ ਕਲਾ 'ਚ ਰਹੇ। ਐਂਡ ਖੁਸ਼ੀ ਦੀ ਗੱਲ ਵੱਡੀ ਹੈ, ਸਾਰੀ ਪੋਲੀਟੀਕਲ ਜਮਾਤਾਂ ਨੇ ਹੋਲ ਹਾਰਟਡਲੀ ਗਵਰਨਮੈਂਟ ਨੂੰ ਇਸ ਐਫਰਟ ਦੇ ਵਿੱਚ ਸਪੋਰਟ ਕੀਤਾ। ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਬਟ ਅਸੀਂ ਇੱਕੋ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜਾਏ। ਸੈਸ਼ਨ ਦੇ ਵਿੱਚ ਜਿੰਨੀਆਂ ਗੱਲਾਂ ਨੇ, ਉਹ ਬਕਾਇਦਾ ਤੌਰ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋਲ ਐਂਡ ਜਿਹਦੇ ਵਿੱਚ ਉਹਨੇ ਕਸ਼ਮੀਰ ਦਾ ਇਸ਼ੂ, ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ, ਕੋਈ ਤੀਸਰੀ ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ, ਕਿਉਂ ਕਸ਼ਮੀਰ ਜੇ ਹੋਇਆ, ਉਹਦੀਆਂ ਕੀ ਕੀ ਉਹਦੀਆਂ ਕੋ ਉਹ ਕਿਸ ਤਹਿਤ ਉਹ ਸੀਜ਼ਫਾਇਰ ਹੋਇਆ, ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਦੇਸ਼ ਚਾਹੁੰਦਾ।
ਵਿਦੇਸ਼ ਮੰਤਰਾਲੇ
ਸਰ, ਇੱਕ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਹੈਗੇ ਆ ਜੀ। ਇੱਕ ਹੈ ਆਪਣਾ ਪਾਣੀਆਂ ਵਾਲਾ ਇਸ਼ੂ। ਅੱਜ ਖਬਰ ਆਈ ਹੈ ਵੀ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਜਿਹੜਾ ਪਾਣੀ ਹਰਿਆਣਾ ਨੂੰ ਦੇਣਾ ਜਿਹੜਾ ਉਹ ਮਤਲਬ ਕਿ ਗਲਤ ਹੈ ਜੀ, ਲੇਕਿਨ ਉਹਦੇ ਬਾਵਜੂਦ ਵੀ ਗਵਰਨਮੈਂਟ ਨੇ ਉਹਨੂੰ ਇੰਟਰਪ੍ਰੇਟ ਲੋਕਾਂ ਨੂੰ ਸਹੀ ਸਿਚੁਏਸ਼ਨ ਦੀ ਜਾਣਕਾਰੀ ਨਹੀਂ ਦਿੱਤੀ। ਇੱਕ ਇਹ ਸਵਾਲ ਹੈ। ਇੱਕ ਹਾਈ ਕੋਰਟ ਤੋਂ ਅੱਜ ਖਬਰ ਆਈ ਹੈ ਕਿ ਸਰ, ਹਾਈ ਕੋਰਟ ਨੇ ਪੰਜਾਬ ਦੇ ਪੱਖ 'ਚ ਫੈਸਲਾ ਦਿੱਤਾ ਹੈ ਔਰ ਇਹ ਕਿ ਐਗਜ਼ੈਕਟ ਇਲੈਬੋਰੇਸ਼ਨ ਅਜੇ ਆਣੀ ਬਾਕੀ ਹੈ।
ਨਹੀਂ, ਪਹਿਲਾਂ ਕੀ ਕਿਹਾ ਹਾਈ ਕੋਰਟ ਨੇ?
ਮੇਰਾ ਸਵਾਲ ਸਿਰਫ ਇੰਨਾ ਵੀ ਜਿਹੜਾ ਪਾਣੀਆਂ
ਜਵਾਬ ਮੰਗਿਆ ਹਰਿਆਣਾ ਕੋਲੋਂ ਕਿਉਂ?
ਹਾਂਜੀ,
ਵਾਲਾ ਮਸਲਾ ਹੈ।
ਹਰਿਆਣਾ ਨੂੰ ਪੁੱਛਿਆ ਕਿ ਉਹਨਾਂ ਨੂੰ ਪਾਣੀ ਕਿਉਂ ਚਾਹੀਦਾ, ਕਾਹਦੇ ਵਾਸਤੇ ਚਾਹੀਦਾ?
ਕਾਹਦੇ ਵਾਸਤੇ ਚਾਹੀਦਾ ਜੀ ਸਰ?
ਸੁਣਿਆ ਆ।
ਬਾਜਵਾ ਸਾਹਿਬ, ਤੁਸੀਂ ਜਿਹੜੀ ਗੱਲ ਕੀਤੀ ਵੀ ਆਪੋਜੀਸ਼ਨ ਪਾਰਟੀ
ਚਲੋ, ਇੱਕ ਇਹ ਗੱਲ ਹੈ ਸਰ, ਇੱਕ ਦੂਸਰਾ, ਇੱਕ ਜਲੰਧਰ ਦੇ ਸੈਂਟਰ ਤੋਂ ਵਿਧਾਇਕ ਨੇ ਰਮਨ ਅਰੋੜਾ ਜੀ।
ਪਹਿਲੇ ਪਹਿਲੇ ਨੈਸ਼ਨਲ ਇਸ਼ੂਜ਼ ਤੇ ਡਿਸਕਸ਼ਨ ਹੋ ਰਹੀ ਹੈ, ਆਪਾਂ ਦੋ ਮਿੰਟ ਉਹ ਕਰ ਲਈਏ।
बाजवा साहब, आर्थिक पैकेज के लिए आपने क्या केंद्र सरकार से कोई चिट्ठी या कांग्रेस ने कोई और की है आर्थिक पैकेज पंजाब के लिए?
हाँ, दस किसके लिए जी? नहीं, अभी तो देखो, अभी शुरू ही हुई है ना ये। ये अगर जलंधर में लीडर ऑफ the opposition आ रहे हैं, अपनी बात रख रहे हैं, पंजाब का अपना जो आ, बात है वो रखेंगे। जब स्पेशल सेशन होगा, फिर मैं अपने सूबे के अध्यक्ष से, पार्टी अध्यक्ष से और अपने एमपी से मीटिंग करेंगे, वहाँ अपनी पंजाब की बात रखेंगे। So this is a way how to अपना केस को ही लेकर जा रहे हैं आगे फॉरवर्ड।
ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਭਾਰਤ ਨੇ ਜੋ ਸਟ੍ਰਾਈਕ ਕੀਤੀ ਹੈ, ਪੋਲੀਟੀਕਲ ਜਮਾਤ ਨੇ ਉਹਨੂੰ ਜਿਹੜਾ ਹੈ ਕਿ ਐਕਸੈਪਟ ਕੀਤਾ ਹੈ, ਕਾਂਗਰਸ ਕੀ ਸੋਚਦੀ ਹੈ ਕਿ ਅਮਰੀਕਾ ਦਾ ਇਸ ਤਰੀਕੇ ਦੇ ਨਾਲ ਸਭ ਤੋਂ ਅੱਗੇ ਆ ਜਾਣਾ, ਗੱਲਾਂ ਚੱਲਦੀਆਂ, ਟ੍ਰੇਡ ਦੀ ਵੀ ਗੱਲ ਆਖੀ ਹੈ ਟਰੰਪ ਹੋਰਾਂ ਨੇ, ਟੈਰਿਫ ਦੀ ਵੀ ਗੱਲ ਆਖੀ, ਕਾਂਗਰਸ ਦੀ ਸਮੁੱਚੀ ਕੀ ਦੇਖਦੀ ਹੈ?
ਵੇਖੋ, ਸਮੁੱਚੀ ਲੀਡਰਸ਼ਿਪ ਤੇ ਆਪਣੀ ਰੋਜ਼ ਗੱਲ ਉਤੋਂ ਰੱਖ ਹੀ ਰਹੀ ਹੈ।
ਫਿਰ ਵੀ ਕੰਕਰੀਟ ਕੀ
ਆਪ ਨਹੀਂ, ਇਹ ਕੰਕਰੀਟ ਇਸ ਤਰ੍ਹਾਂ ਜੀ, ਉਹੀ ਗੱਲਾਂ ਸਾਰੀਆਂ ਜੋ ਸੈਸ਼ਨ ਕਾਲ ਕੀਤਾ ਜਾਏਗਾ ਤਾਂ ਹੀ ਉੱਥੇ ਗੱਲ ਰੱਖੀ ਜਾਏਗੀ। ਮੈਂ ਹੁਣ ਇੱਥੋਂ ਬੈਠਾ ਕੋਈ ਇਹੋ ਜਿਹੀ ਗੱਲ ਪਾਰਟੀ ਦੇ ਬਿਹਾਫ ਤੇ ਰੱਖ ਨਹੀਂ ਸਕਦਾ। ਮੈਂ ਤੇ ਇੰਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਅਜੇ ਕਲੈਰਿਟੀ ਹੈ ਨਹੀਂ, kindly Government of India Parliament the session ਬੁਲਾਏ ਤੇ ਉੱਥੇ ਕਲੈਰਿਟੀ ਦੇ। ਹਾਂਜੀ
ਜਦੋਂ ਤੁਸੀਂ ਗੱਲ ਕੀਤੀ ਕਿ ਆਪੋਜੀਸ਼ਨ ਪਾਰਟੀ wholeheartedly supported the government, ਤੁਸੀਂ ਕਿਹਾ ਵੀ opposition party supported the government on the issue wholeheartedly, ਪਰ ਜਦੋਂ ਸੀਜ਼ਫਾਇਰ ਅਨਾਉਂਸ ਹੋਇਆ, ਉਸ ਤੋਂ ਬਾਅਦ ਕਾਫੀ ਸਾਰੇ ਕਾਂਗਰਸੀਆਂ ਨੇ, ਪੰਜਾਬ 'ਚ ਤਾਂ ਥੋੜੇ ਸੀਗੇ ਉਹ ਜਿਹੇ, they invoked Indira Gandhi's name, reminding of Bangladesh and uh, to mock the Prime Minister.
ਹਾਂਜੀ ਹਾਂ ਹਾਂਜੀ ਹਾਂਜੀ
Oh, how do you look at it? ਵੀ ਉਹਨਾਂ ਨੇ they they invoked Indira Gandhi's name ਵੀ ਉਹ she apparently displayed great leadership.
ਇਹ ਤੇ ਕੋਈ Social media ਤੇ ਆਈ ਹੋਏਗੀ, ਮੈਨੂੰ
ਨਹੀਂ ਨਾ, ਕਾਂਗਰਸ ਲੀਡਰਸ ਨੇ ਕੀਤਾ ਜੀ, not the social media, the Congress leaders have done it.
ਹੋ ਸਕਦਾ ਕੀਤਾ ਹੋਏਗਾ, ਪੁਰਾਣੀ ਗੱਲ ਨੂੰ ਇਕੁਏਟ ਕੀਤਾ ਹੋਏਗਾ, ਪੁਰਾਣੀ ਗੱਲ ਨੂੰ ਕਿਸੇ ਨੇ ਇਕੁਏਟ ਕੀਤਾ।
ਹੂੰ ਮਤਲਬ how do you look at it? ਜਿਹੜੀ ਜਿਹੜੀ ਸੀਜ਼ ਫਾਇਰ ਤੋਂ ਬਾਅਦ ਮਿਸਿਸ ਗਾਂਧੀ ਦਾ ਨਾਂ ਇਨਵੋਕ ਕਰਨਾ ਇਕੁਏਸ਼ਨ ਲਈ ਕਿ ਪ੍ਰਾਈਮ ਮਿਨਿਸਟਰ ਕਿੱਥੇ ਖਲੋਤੇ ਨੇ ਹੁਣ ਸੀਜ਼ ਫਾਇਰ ਤੋਂ ਬਾਅਦ, ਇਸ ਤਰ੍ਹਾਂ ਦੀ ਗੱਲ, ਉਹਦੇ ਤੇ how do you look at it?
ਹਾਂਜੀ, ਦੇਖੋ ਆਈਪੀ ਸਿੰਘ ਜੀ, ਮੈਂ ਕੋਈ ਇਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਉਣਾ ਚਾਹੁੰਦਾ ਜਿਹੜੀ ਕੋਈ ਵਿਵਾਦ ਛੇੜਨਾ ਚਾਹੇ, ਕਿਉਂਕਿ we are with the national leadership। ਸਾਰੀ ਸਾਰਾ ਦੇਸ਼ ਗਵਰਨਮੈਂਟ ਦੇ ਨਾਲ ਹੈ। ਸਾਡੀਆਂ ਜਿਹੜੀਆਂ ਜਿਹੜੇ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ, ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਪ੍ਰੈਜ਼ੀਡੈਂਟ ਦਾ ਰੋਲ ਹੈ, ਅਸੀਂ ਉਹਦੀ ਗੱਲ ਕਰ ਰਹੇ। ਇੱਥੇ ਕੀ ਚੱਲ ਰਿਹਾ, ਕੀ ਨਹੀਂ ਚੱਲਦਾ, ਕੀ ਪਹਿਲੇ ਹੋਇਆ, ਕੀ ਲੇਟ ਹੋਇਆ, ਉਹਨੂੰ ਛੱਡਦੇ ਹੋਏ ਅਸੀਂ ਤਾਂ ਇੰਨਾ ਚਾਹੁੰਦੇ ਹਾਂ ਕਿ ਸਾਨੂੰ ਕਲੈਰਿਟੀ ਦਿੱਤੀ ਜਾਏ। ਇਹ ਜਿਹੜੀ ਸੀਜ਼ ਫਾਇਰ ਹੈ, ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਅਨਾਉਂਸ ਹੋਣੀ ਚਾਹੀਏ ਸੀ, ਇੰਸਟੈਡ ਆਫ ਅਮਰੀਕਨ ਪ੍ਰੈਜ਼ੀਡੈਂਟ ਉੱਥੋਂ ਕਰ ਰਿਹਾ।
ਨਹੀਂ, ਪਰ ਪ੍ਰਾਈਮ ਮਿਨਿਸਟਰ ਤਾਂ ਕੱਲ ਆਦਮਪੁਰ ਚ ਇਹ ਕਹਿ ਕੇ ਗਏ ਨੇ ਵੀ ਸੀਜ਼ ਫਾਇਰ ਪਾਕਿਸਤਾਨ ਨੇ ਮੰਗੀ ਤੇ ਅਸੀਂ ਮੰਨੀ।
ਹਾਂਜੀ ਹਾਂਜੀ, ਨਹੀਂ, ਬਿਲਕੁਲ ਠੀਕ।
ਪ੍ਰਾਈਮ ਮਿਨਿਸਟਰ ਆਫ ਇੰਡੀਆ ਇਹ ਕਹਿ ਰਹੇ ਨੇ।
ਨਹੀਂ ਆਈਪੀ ਜੀ, ਉਹ ਜੋ ਮਰਜ਼ੀ ਪ੍ਰਾਈਮ ਮਿਨਿਸਟਰ ਕਹਿਣ, ਅਸੀਂ ਐਕਸੈਪਟ ਕਰ ਰਹੇ ਹਾਂ। ਅਸੀਂ ਇੰਨੀ ਗੱਲ ਕਹਿੰਦੇ ਹਾਂ, ਫਲੋਰ ਆਫ ਜਦੋਂ ਪਾਰਲੀਮੈਂਟ ਲੱਗਾ ਹੋਏਗਾ, ਫਿਰ ਅਰੀਨਾ ਖੁੱਲਾ ਹੋਏਗਾ। ਅਰੀਨਾ ਖੁੱਲਾ ਦੇ ਵਿੱਚ ਬਹੁਤ ਸਾਰੇ ਸਵਾਲ ਆਣਗੇ। ਜਿਹੜੀ ਵੀ ਦੇਸ਼ ਦੇ ਸਾਹਮਣੇ, ਜੇ ਦੇਸ਼ ਨੂੰ ਕਿਸੇ ਕਿਸਮ ਦੀ ਸੋਸ਼ਲ ਮੀਡੀਆ ਦੇ ਜ਼ਰੀਏ, ਕਿਸੇ ਜ਼ਰੀਏ ਕੁਝ ਪ੍ਰੋ ਆ ਰਹੀਆਂ, ਕੁਝ ਐਂਟੀ ਗੱਲਾਂ ਆ ਰਹੀਆਂ, ਕੁਝ ਉਸ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ, ਤਾਂ ਉੱਥੇ ਗਵਰਨਮੈਂਟ ਕਲੀਅਰ ਕਰੇਗੀ ਆਪਣੀ ਪੋਜੀਸ਼ਨ।
ਡਿਪਲੋਮੈਟਿਕਲੀ ਤੁਸੀਂ ਜਿੱਦਾਂ ਗੱਲ ਕੀਤੀ ਕਿ ਹਾਈਫਨੇਟ ਹੋ ਗਿਆ ਇੰਡੀਆ ਪਾਕਿਸਤਾਨ ਦਾ ਇੱਕ ਨਾਲ ਇੱਕ ਵਾਰੀ ਫੇਰ, ਮਤਲਬ how do you look at it in the diplomatic sphere?
ਨਹੀਂ, ਵੇਖੋ, ਉਹਦੀ ਤਾਂ ਹੈ ਕਿ ਮਨਮੋਹਨ ਸਿੰਘ ਹੁਣਾਂ ਦੀ ਗਵਰਨਮੈਂਟ ਤੱਕ ਉਹਨਾਂ ਬੜੀ ਕਾਮਯਾਬੀ ਦੇ ਨਾਲ ਜਦੋਂ ਵੀ ਬਾਹਰ ਲਿਆਂਦੇ ਸੀ, ਉਹ ਕੱਲੇ ਹਿੰਦੁਸਤਾਨ ਨਾਲ ਹਿੰਦੁਸਤਾਨ ਦੀ ਗੱਲ ਹੀ ਕਰਦੇ ਸੀ, ਇੰਡੋ ਪਾਕ ਗੱਲ ਨਹੀਂ ਸੀ ਕਰਦੇ। ਹੁਣ ਟਰੰਪ ਸਾਹਿਬ ਨੇ ਇਕੁਏਟ ਕਰ ਦਿੱਤਾ ਅਗਰੈਸਰ ਨੂੰ ਵੀ। ਅਜੇ ਤੱਕ ਰੈਪਰੀਮਾਂਡ ਨਹੀਂ ਕੀਤਾ ਉਹਨਾਂ ਨੇ, ਉਹਨਾਂ ਪਾਕਿਸਤਾਨ ਨੂੰ ਰੈਪਰੀਮਾਂਡ ਨਹੀਂ ਕੀਤਾ ਕਿ ਟੈਰਰਿਸਟ ਅਟੈਕ ਤੁਸੀਂ ਕਰਵਾਇਆ। ਰੈਪਰੀ ਉਹਨਾਂ ਦੀ ਉਹਨਾਂ ਨੂੰ ਕੰਡੈਮ ਕਰਨਾ ਚਾਹੀਦਾ ਸੀ, ਨੋਇੰਗ ਫੁੱਲੀ ਵੈਲ ਕਿ ਸਾਰਿਆਂ ਨੂੰ it is considered to be one of the rogue nations, ਜਿੱਥੇ ਵਰਲਡ ਓਵਰ ਜਿੱਥੇ ਵੀ ਟੈਰਰਿਜ਼ਮ ਹੋਇਆ, ਈਵਨ ਅਮਰੀਕਾ ਦੇ ਵਿੱਚ ਵੀ ਓਸਾਮਾ ਬਿਨ ਲਾਡਨ ਜਿਹੜਾ ਆਦਮੀ ਸੀ, ਉਹ ਵੀ ਪਾਕਿਸਤਾਨ ਚੋਂ, ਐਬਟਾਬਾਦ ਚੋਂ ਕੱਢਿਆ ਗਿਆ।
That's why it's more serious ਨਾ ਵੀ if country is equated with rogue nation, hyphenate ਹੁੰਦੀ ਹੈ, ਪ੍ਰੋਬਲਮੈਟਿਕ ਪ੍ਰੋਬਲਮੈਟਿਕ ਹੈ ਨਾ।
ਹਾਂਜੀ, ਹਾਂ, ਨਹੀਂ, ਸਾਨੂੰ ਇਹ ਸਾਡਾ ਕਹਿਣ ਦਾ ਮਕਸਦ ਇਹ ਸੀ ਕਿ ਦੋਨਾਂ ਨੂੰ ਇਕੱਠਿਆਂ ਇਕੁਏਟ ਕਰਨ ਨਾਲ ਸਾਨੂੰ ਸਾਰੇ ਹਿੰਦੁਸਤਾਨੀਆਂ ਤੋਂ ਸੀਰੀਅਸਲੀ ਇਸ ਗੱਲ ਦਾ ਕੰਸਰਨ ਹੈ ਕਿ ਟਰੰਪ ਹੁਣਾਂ ਨੂੰ ਇਕੱਠਾ ਜਿਹੜਾ ਦੋਨਾਂ ਨੂੰ, ਕਿਸੇ ਨੂੰ ਰੈਪਰੀਮਾਂਡ ਨਹੀਂ ਕੀਤਾ ਗਿਆ, ਦੋਨਾਂ ਦੀ ਤਾਰੀਫ ਹੀ ਕੀਤੀ ਗਈ। ਹਿੰਦੁਸਤਾਨ ਦੀ ਤੇ ਤਾਰੀਫ ਬਣਦੀ ਸੀ, ਬਟ ਇੱਥੇ ਪਾਕਿਸਤਾਨ ਦੀ ਤਾਰੀਫ ਨਹੀਂ ਸੀ ਬਣਦੀ। ਇਹ ਸਾਰੀਆਂ ਕਲੈਰਿਟੀਜ਼ ਤਾਂ ਹੁਣ ਗਵਰਨਮੈਂਟ ਆਫ ਇੰਡੀਆ ਜਾਂ ਫੋਰਨ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਹੀ ਉੱਥੇ ਦੇਣਗੇ ਜੀ।
ਬਾਜਵਾ ਸਾਹਿਬ, ਇੱਕ ਹੋਰ ਬਹੁਤ ਜ਼ਬਰਦਸਤ ਜਿਹੜੀ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਚੱਲੀ ਹੈ, ਜਿਸ ਤਰ੍ਹਾਂ ਹੁਣ ਕਹਿੰਦੇ ਸੀਗੇ ਕਿ ਇੰਦਰਾ ਗਾਂਧੀ ਪ੍ਰਧਾਨ, ਜਿਹੜੇ ਆਪਣੇ ਮੋਦੀ ਸਾਹਿਬ ਇੰਦਰਾ ਗਾਂਧੀ ਨਹੀਂ ਬਣ ਸਕਦੇ, ਇਸ ਤਰ੍ਹਾਂ ਦੀ ਚਰਚਾ ਬਹੁਤ ਚੱਲੀ। ਉਹਦੇ ਵਿੱਚ ਸਵਾਲ ਇਹ ਹੈਗੇ ਆ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੰਜਾਬ ਨੂੰ ਲੈ ਕੇ ਇੱਕ ਸਵਾਲ। ਮਜੀਠੇ ਦੇ ਦੋ ਵਿੱਚ ਹੋਇਆ ਇਸ ਵਕਤ ਜੋ ਸਥਿਤੀਆਂ ਨੇ, ਵੀਹ ਤੋਂ ਵੱਧ ਮੌਤਾਂ ਪਹੁੰਚ ਗਈਆਂ ਨੇ। ਸਰਕਾਰ ਨੇ ਇਕੱਤੀ ਮਈ ਤੱਕ ਜਿਹੜਾ ਕਿ ਐਲਾਨ ਕੀਤਾ ਨਸ਼ਾ ਮੁਕਤ ਹੋਣ ਦਾ। ਓਵਰਆਲ ਸਿਨੈਰੀਓ ਤੁਹਾਡੇ ਤੋਂ।
ਵੇਖੋ, ਇੱਕ ਤੁਹਾਨੂੰ ਕੱਲ ਮੈਂ ਵੀ ਉੱਥੇ ਗਿਆ, ਸੀਐਮ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ। ਅਨਫੋਰਚੂਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕੰਡੈਮ ਕਰਦਾ ਹੁੰਦਾ ਸੀ ਇਹਨਾਂ ਗੱਲਾਂ ਨੂੰ, ਕਹਿੰਦਾ ਸੀ ਕਿ ਮੌਤਾਂ ਨਹੀਂ ਹੋਈਆਂ, ਮਰਡਰ ਹੋਇਆ। ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤੇ ਮਰਡਰ ਦਾ ਜ਼ਿੰਮੇਵਾਰ ਕੌਣ ਹੈ ਜੀ? ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ, ਉਹਦੇ 'ਚ ਮੈਂ ਤੇ ਸਿੱਧਾ ਇਲਜ਼ਾਮ ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲੀਅਰ ਹੈ, ਇਹਦਾ ਸਿੱਧੀ responsibility lies at the door of Bhagwant Mann and Harpal Singh Cheema. Harpal Singh Cheema excise minister ਹੈ, ਭਗਵੰਤ ਮਾਨ ਹੋਮ ਮਿਨਿਸਟਰ ਹੈ ਕਮ ਚੀਫ ਮਿਨਿਸਟਰ।
ਮੇਰੇ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਕਿ ਜਾਂ ਤੇ ਵੇਖੋ ਇਹ ਜਿਹੜਾ ਦੋ ਨੰਬਰ ਦਾ ਕੰਮ ਚੱਲ ਰਿਹਾ, ਜਾਂ ਤੇ ਇਹਦੇ ਪਿੱਛੇ ਕੋਈ ਪੋਲੀਟੀਕਲ ਆਕਾ ਹੈ, ਜਾਂ ਪੁਲਿਸ ਹੈ ਤੇ ਜਾਂ ਅਫਸਰਸ਼ਾਹੀ ਹੈ। ਤੇ ਮੈਂ ਟਵੀਟ ਕੀਤਾ ਸੀ, ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ, ਇਹ ਤਿੰਨਾਂ ਦੇ ਹੈੱਡ ਤੇ ਤੁਸੀਂ ਹੁਣ, ਪੋਲੀਟੀਕਲ ਸਿਸਟਮ ਦੇ ਹੈੱਡ ਤੁਸੀਂ ਹੋ, ਪੁਲਿਸ ਦੇ ਹੈੱਡ ਤੁਸੀਂ ਹੋ, ਬਿਊਰੋਕ੍ਰੇਸੀ ਦੇ ਹੈੱਡ ਤੁਸੀਂ ਹੋ, ਤੇ responsibility directly lies at your footstep. Murder the case ਸਾਨੂੰ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਕੱਲ੍ਹ ਦਾ? ਤੁਸੀਂ ਕਿਹਦੇ ਕੀਤਾ? ਜਦੋਂ ਮੌਕੇ ਤੇ ਅੱਜ ਇੱਕੀ ਮੌਤਾਂ ਹੋ ਚੁੱਕੀਆਂ, ਅੱਠ ਦਸ ਅਜੇ ਵੀ ਹਸਪੀਟਲ 'ਚ ਨੇ। ਤੁਹਾਨੂੰ ਬਕਾਇਦਾ ਤੌਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ, ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ ਨੇ, ਕਿ ਇਹ ਕੀ ਅਫਸਰਾਂ ਨੂੰ ਇਹ ਇੱਕ ਦਿਹਾੜੀ ਪਹਿਲੇ ਕੰਮ ਸ਼ੁਰੂ ਹੋਇਆ ਜੀ। ਤੁਹਾਨੂੰ ਪਤਾ ਹੈ ਪਹਿਲੇ ਇਹਦਾ ਇੱਕ ਵੱਡਾ ਕਾਰਨ ਵੀ ਇਹ ਹੈ ਕਿ ਐਕਸਾਈਜ਼ ਦੀ ਇੱਕ ਪਾਸੇ ਤੇ ਕਹਿ ਰਹੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ, ਸ਼ਰਾਬ ਮਹਿੰਗੀ ਇੰਨੀ ਕਰ ਦਿੱਤੀ ਹੈ ਕਿ ਜਿਹੜੇ ਬੇਸਿਕਲੀ ਦਿਹਾੜੀ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਸ਼ਰਾਬ ਹੁਣ ਦੇਸੀ ਸ਼ਰਾਬ ਦੀ ਬੋਤਲ ਤਕਰੀਬਨ ਮੈਨੂੰ ਪਤਾ ਲੱਗਾ ਚਾਰ ਸੌ ਰੁਪਏ ਦੀ, ਤੇ ਜਿਹੜਾ ਅਧੀਆ ਸੀ ਦੋ ਸੌ ਦਾ ਹੋ ਗਿਆ, ਪਾਈਆ ਸੌ ਦਾ ਹੋ ਗਿਆ। ਜਿਹੜਾ ਲੇਬਰ ਕਰਨ ਵਾਲਾ ਆਦਮੀ ਹੈ ਜਿਹਨੂੰ ਦਿਹਾੜੀ ਚਾਰ ਸੌ ਤੋਂ ਪੰਜ ਸੌ ਮਿਲਦੀ ਹੈ, ਇਹ ਕੱਲ੍ਹ ਮੈਂ ਉੱਥੇ ਪਤਾ ਕੀਤਾ ਸੀ, ਉਹ ਕਹਿੰਦੇ ਵੀਹ ਤੋਂ ਪੱਚੀ ਰੁਪਏ ਦਾ ਇੱਕ ਪਾਊਚ ਬਣਦਾ ਸੀ ਜਿਹਦੇ ਨਾਲ ਮੌਤ ਹੋਈ। ਸੋ ਸਸਤੀ ਸ਼ਰਾਬ ਲੈਣ ਕਾਰਨ ਕੰਮ ਹੋਇਆ ਜੀ। ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਰੈਵਨਿਊ ਕਿੰਨਾ ਇਕੱਠਾ ਹੋ ਰਿਹਾ, ਬਟ ਇੱਕ ਸੈਕਸ਼ਨ ਜਿਹੜਾ ਗਰੀਬ ਸੈਕਸ਼ਨ ਜਿਹੜਾ ਇਸ ਤੇ ਹੈ, ਅਸੀਂ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਸ਼ਨ ਇਹੋ ਜਿਹਾ ਵੀ ਹੈ ਜਿਹਨੂੰ ਸਾਨੂੰ ਇਹ ਸ਼ਰਾਬ ਜਿਹੜੀ ਹੈ ਸਸਤੇ ਰੇਟ ਤੇ ਮੁਹੱਈਆ ਕਰਾਉਣੀ ਚਾਹੀਦੀ ਸੀ। So this is one of the reasons. ਤੇ ਦੂਜੀ ਰੀਜ਼ਨ ਜਿਹੜੀ ਹੈ, ਅਸੀਂ ਆਪ ਗੱਲ ਕਹੀ ਕਿ ਮਾਨ ਸਾਹਿਬ ਤੁਸੀਂ ਆਪ ਦੱਸੋ, ਜਾਂ ਤੇ ਹਰਪਾਲ ਸਿੰਘ ਚੀਮੇ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਜਾਂ ਦੱਸੋ ਕਾਰਵਾਈ ਕਿਹਦੇ ਤੇ ਕਰਨੀ ਹੈ। ਚੀਫ ਮਿਨਿਸਟਰ ਤੁਸੀਂ ਹੋ, ਹੋਮ ਮਿਨਿਸਟਰ ਤੁਸੀਂ ਹੋ। ਕੱਲ੍ਹ ਉੱਥੇ ਸਾਡੇ ਆਉਣ ਤੋਂ ਪਹਿਲੇ ਇੱਕ ਐਸ ਐਚ ਓ ਤੇ ਇੱਕ ਡੀ ਐਸ ਪੀ ਸਸਪੈਂਡ ਕਰ ਦਿੱਤੇ ਨੇ, ਉਹ ਮਹੀਨੇ ਬਾਅਦ ਫੇਰ ਬਹਾਲ ਕਰ ਦਿੱਤੇ ਜਾਣ, ਜੋ ਇੱਥੇ ਬਾਕੀ ਜਗ੍ਹਾ ਕੰਮ ਹੋ ਰਿਹਾ ਜੀ। So it's it's a complete failure of ਉਹ ਜਿਹੜੀ ਜੰਗ, ਉਹ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਉਹ ਕੀ ਸੀ ਜੀ ਨਾ ਨਾਰਾ ਇਹਨਾਂ ਦਾ, ਯੁੱਧ ਨਸ਼ੇ ਵਿਰੁੱਧ।
ਯੁੱਧ ਨਸ਼ੇ ਵਿਰੁੱਧ,
ਨਸ਼ੇ ਦੇ ਵਿਰੁੱਧ ਇੱਥੇ ਕਿਹੜਾ ਯੁੱਧ ਚੱਲਦਾ ਫਿਰਦਾ ਜੀ?
ਬਾਜਵਾ ਸਾਹਿਬ,
ਕੋਈ ਫਰਕ ਨਹੀਂ ਪਿਆ ਸਾਰੇ ਪੰਜਾਬ ਦੇ ਵਿੱਚ। ਇਹ ਪੀ ਆਰ ਐਕਸਰਸਾਈਜ਼ ਅੱਜ ਬਹੁਤ ਵੱਡਾ, ਤੁਸੀਂ ਵੇਖੋ ਅੱਜ ਉਹ ਕੱਢਿਆ ਪੂਰੇ ਪੇਜ ਦਾ ਜੀ, ਕੀ ਸੀ ਅੱਜ?
ਮਾ- ਔਰ ਰੇਤ ਮਾਫੀਆ ਦੀ।
ਆ ਰੇਤ ਮਾਫੀਆ। ਉਹਦਾ ਮਤਲਬ ਹੈ ਕਿ ਸਵਾ ਤਿੰਨ ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਅਸੀਂ ਮਾਫੀਆ ਚਲਾਉਂਦੇ ਰਹੇ। ਇਹ ਕਬੂਲ ਲਈ ਨਾ ਕਿ ਸਵਾ ਤਿੰਨ ਸਾਲ ਬੀਤ ਗਏ, ਹੁਣ ਅਸੀਂ ਬੰਦ ਕਰਾਂਗੇ। ਉਹਦਾ ਮਤਲਬ ਸਵਾ ਤਿੰਨ ਸਾਲ ਪੂਰੀ ਚੱਲਦੀ ਰਹੀ ਤੇ ਅਜੇ ਵੀ ਚੱਲ ਰਹੀ, ਇਹ ਨਹੀਂ ਕਿ ਬੰਦ ਹੋਈ ਹੈ।
ਸਰ ਇੱਕ
ਨਸ਼ੇ ਵਰਗਾ ਮਾਫੀਆ ਰੇਤ ਦਾ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ, ਸਮੁੱਚੇ ਪੰਜਾਬ ਚੱਲ ਰਿਹਾ।
ਇਹ ਨਿਰਾ ਸਾਰਾ ਕੁਝ ਹੀ ਅਖਬਾਰਾਂ ਦੇ ਜ਼ਰੀਏ ਹੀ ਸਾਰਾ ਕੰਮ ਚੱਲੀ ਜਾਂਦਾ। There is nothing.
Bajwa ਸਾਹਿਬ, ਜਿਹੜਾ ਬਾਰਡਰ ਏਰੀਏ ਤੇ ਨੁਕਸਾਨ ਹੋਇਆ,
ਹਾਂ,
ਲਗਭਗ ਕਿੰਨਾ ਕੁ ਆਰਥਿਕ ਪੈਕੇਜ ਜਿਹੜਾ ਤੁਸੀਂ ਪੰਜਾਬ ਲਈ ਮੰਗਦੇ?
ਨਹੀਂ, ਵੇਖੋ, ਮੈਂ ਕੋਈ ਸਪੈਸੀਫਿਕ, ਵੇਖੋ, ਇਹ ਚੀਜ਼ ਤੇ ਗਵਰਨਮੈਂਟ ਆਫ ਪੰਜਾਬ ਨਾਲ ਹੀ ਗੱਲ ਕਰਕੇ ਹੋਣੀ। ਇਕਨੋਮਿਕ ਪੈਕੇਜ ਇੱਕ ਤੇ ਹੈ ਕੋਈ ਕਿਸਾਨਾਂ ਦੀ ਮਦਦ ਕਰਨੀ, ਕੁਝ ਇੰਡਸਟਰੀ ਦੀ ਮਦਦ ਕਰਨੀ, ਕੋਈ ਵਪਾਰ ਦੀ ਮਦਦ ਕਰਨੀ, ਕੁਝ ਬਾਰਡਰ ਏਰੀਆਜ਼ ਦੀ। ਜਿਸ ਤਰ੍ਹਾਂ ਅਸੀਂ ਮੰਗ ਕੀਤੀ ਕਿ ਜੇ ਪੰਜਾਬ 'ਚ ਨਹੀਂ ਦੇ ਸਕਦੇ ਤੁਸੀਂ, ਘੱਟ ਤੋਂ ਘੱਟ ਬਾਰਡਰ ਸਾਡੇ ਜ਼ਿਲ੍ਹਿਆਂ ਨੂੰ ਹੀ ਦੇ ਦਿਓ। ਸਾਡੀ ਜੇ ਜਲੰਧਰ ਦੀ ਇੰਡਸਟਰੀ ਕਿਸੇ ਨੇ ਜਲੰਧਰ ਲਾਣਾ, ਉਹ ਚਲੋ ਪਠਾਨਕੋਟ ਲਾ ਸਕਦਾ, ਗੁਰਦਾਸਪੁਰ ਲਾ ਸਕਦਾ, ਅੰਮ੍ਰਿਤਸਰ, ਤਰਨਤਾਰਨ ਲਾ ਸਕਦਾ। ਸਾਡੀ ਪੰਜਾਬ ਦੀ ਐਗਜ਼ਿਸਟਿੰਗ ਇੱਥੇ ਦੀ ਇੱਥੇ ਰਹਿ ਸਕਦੀ, ਜਾਂ ਕਿਸੇ ਨੇ ਬਾਹਰੋਂ ਵੀ ਆਉਣਾ ਤੇ ਸਾਡੇ ਉਸ ਏਰੀਆਜ਼ ਨੂੰ, ਸਾਡੇ ਨੌਜਵਾਨਾਂ ਨੂੰ ਕਾਰੋਬਾਰ ਵੀ ਮਿਲ ਜਾਏਗਾ ਤੇ ਪੰਜਾਬ ਦੇ ਵਿੱਚ ਤੋਂ ਬੇਸਿਕਲੀ ਤੇ ਇਹ ਹੈ ਜੀ।
ਬਾਜਵਾ ਬਾਜਵਾ ਸਾਹਿਬ, ਤੁਸੀਂ ਕਿਹਾ ਬਾਰਡਰ ਤੇ ਆ ਜਿਹੜੇ ਲੜਕੇ ਹੈਗੇ ਆ ਦਸ ਦਸ ਹਜ਼ਾਰ ਰੁਪਏ ਨਾਲ, ਕੱਲ੍ਹ ਨੂੰ ਤੁਹਾਡੀ ਸਰਕਾਰ ਆਉਂਦੀ ਹੈ, ਤੁਸੀਂ ਪਹਿਲੇ ਆਧਾਰ ਤੇ ਕਰੋਗੇ ਉਹਨਾਂ
ਤੁਸੀਂ ਮੇਰੇ ਕਹੇ ਗਵਰਨਮੈਂਟ ਆਫ ਇੰਡੀਆ ਦੀ ਗੱਲ ਅਸੀਂ ਕਰ,
ਗਵਰਨਮੈਂਟ ਉਹ ਸਰ ਉੱਪਰ ਵੀ ਤੇ ਤੁਹਾਡੀ ਆਣੀ ਸਰ।
ਜੇ ਉੱਥੇ ਆ ਗਈ ਤਾਂ ਕਿਉਂ ਨਾ ਕਰਨ?
ਮੈਂ ਉਹੀ ਤਾਂ ਪੁੱਛਦਾ ਸਰ।
ਹਾਂ, ਗਵਰਨਮੈਂਟ ਆਫ ਇੰਡੀਆ ਚ ਆ ਗਈ ਤਾਂ ਸੌ ਪਰਸੈਂਟ।
ਬਾਜਵਾ ਸਾਹਿਬ, ਜਿਹੜਾ ਬਾਰਡਰ ਤੇ ਨੁਕਸਾਨ ਹੋਇਆ, ਪੂਰਾ ਕੰਢੀ ਏਰੀਆ ਸਾਰਾ ਖਤਮ ਕਰਤਾ ਇਹਨਾਂ ਨੇ ਬਾਰਡਰ ਤੇ, ਕੀ ਪੰਜਾਬ ਸਰਕਾਰ ਨੂੰ ਨਹੀਂ ਚਾਹੀਦਾ ਪਹਿਲ ਦੇ ਆਧਾਰ ਤੇ ਗਰੀਬਾਂ ਦੇ ਉੱਤੇ ਮਕਾਨ ਬਣਾਏ ਜਾਣ ਜਾਂ ਰੋਜ਼ਗਾਰ ਦਿੱਤਾ ਜਾਵੇ ਪੰਜਾਬ ਸਰਕਾਰ?
ਕਿ ਕਿਹੜੀ ਚੀਜ਼ ਦਾ?
ਜਿਸ ਤਰ੍ਹਾਂ ਕੰਢੀ ਏਰੀਆ ਤੇ ਨੁਕਸਾਨ ਹੋਇਆ, ਗਰੀਬਾਂ ਦੇ ਮਕਾਨ ਟੁੱਟ ਗਏ, ਖੇਤ ਬਰਬਾਦ ਹੋ ਗਏ, ਕੀ ਉਹ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਉਹਨਾਂ ਮਕਾਨ ਨਹੀਂ ਚਾਹੀਦੇ ਦੇਣੇ?
ਆ ਹੁਣ ਆ ਉਹਦੇ ਵਿੱਚ ਨਹੀਂ ਨਹੀਂ ਉਹਦੇ ਉਹ ਇੱਕ ਮਿੰਟ ਯਾਰ, ਉਹਦੇ ਵਿੱਚ ਕੋਈ ਕੰਪਨਸੇਸ਼ਨ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਇਕੱਠਿਆਂ ਕਰਕੇ ਕਰੇ ਕਰਨੇ।
ਹਾਂਜੀ।